ਦੇਖੋ ਜੀ, ਸਾਰੇ ਹੀ ਬਹੁਤ ਚਿੰਤਤ ਨੇ। ਅੱਜ ਇੱਕ ਸੌ ਗਿਆਰਾਂ ਜਾਣੇ ਹੋਰ ਆ ਜਿਹੜੇ ਉਹ ਵੀ ਭੁੱਖ ਹੜਤਾਲ ਤੇ ਬਹਿ ਗਏ ਨੇ ਤੇ ਲਗਾਤਾਰ ਸੁਪਰੀਮ ਕੋਰਟ ਅੱਜ ਵੀ ਹੀਅਰਿੰਗ ਸੀਗੀ, ਲਗਾਤਾਰ ਸੁਪਰੀਮ ਕੋਰਟ ਜਦ ਇਹਦੇ ਵਿੱਚ ਆ ਗਿਆ ਉਦੋਂ ਉੱਤੇ ਤਾਂ ਗੱਲ ਕੋਈ ਰਹਿ ਨਹੀਂ ਗਈ। ਸਿੱਧਾ ਮੋਨੀਟਰ ਉਹਨਾਂ ਦੀ ਹੈਲਥ ਡੱਲੇਵਾਲ ਸਾਹਿਬ ਦੀ ਰੋਜ਼ ਦੀ ਰੋਜ਼ ਦੀ ਰਿਪੋਰਟ, ਉਹਨਾਂ ਦੇ ਬਲੱਡ ਪ੍ਰੈਸ਼ਰ ਦੀ ਹੋਵੇ, ਉਹਨਾਂ ਦੇ ਹੋਰ ਹੋਵੇ, ਰੋਜ਼ ਦੀ ਰਿਪੋਰਟ ਆ ਜਿਹੜਾ ਉਹ ਸੁਪਰੀਮ ਕੋਰਟ ਆਫ ਇੰਡੀਆ ਲੈ ਰਿਹਾ ਤੇ ਉਹਨਾਂ ਦੇ ਹੁਕਮਾਂ ਮੁਤਾਬਕ ਜਿਹੜੀਆਂ ਸਰਕਾਰਾਂ ਕੰਮ ਕਰ ਰਹੀਆਂ ਏ। ਹੁਣ ਇਹਦੇ ਵਿੱਚ ਦਖਲ ਆ ਜਿਹੜਾ ਉਹ ਸੁਪਰੀਮ ਕੋਰਟ ਕੀ ਲੈਂਦਾ ਏ, ਕੀ ਹੁਕਮ ਕਰਦਾ ਏ, ਉਹ ਸਾਰੀਆਂ ਗੱਲਾਂ ਏ ਜਿਹੜੀਆਂ ਨਾਲ ਦੀ ਨਾਲ ਜਿਹੜੀ ਸੁਪਰੀਮ ਕੋਰਟ ਨੇ ਕਮੇਟੀ ਵੀ ਬਣਾਈ ਹੋਈ ਆ ਉਹ ਵੀ ਕੰਮ ਉਹਨਾਂ ਨੂੰ ਮਿਲ ਕੇ ਆਈ ਆ। ਉਹਨਾਂ ਨੂੰ ਉੱਥੇ ਜਿੱਥੇ ਉਹ ਪਏ ਨੇ ਉੱਥੇ ਮਿਲ ਕੇ ਆ ਕੇ ਫਿਰ ਉਹਨਾਂ ਨੇ ਪੰਚਕੂਲੇ 'ਚ ਮੀਟਿੰਗ ਕੀਤੀ ਆ, ਉਹ ਵੀ ਆਪਣੀ ਰਿਪੋਰਟ ਕਰ ਰਹੀ ਆ। ਤੇ ਇਸ ਕਰਕੇ ਬੜੇ ਗੰਭੀਰ ਜਿਹੜੀਆਂ ਚੀਜ਼ਾਂ ਏ ਉਹਦੇ ਨਾਲ ਇਹਨੂੰ ਦੇਖਿਆ ਜਾ ਰਿਹਾ ਏ। ਮੈਂ ਤਾਂ ਆਪ ਇੱਕ ਪੰਜਾਬੀ ਹਾਂ, ਆਪ ਇੱਕ ਕਿਸਾਨ ਹਾਂ। ਮੈਂ ਤਾਂ ਬਹੁਤ ਪਹਿਲਾਂ ਹੱਥ ਜੋੜ ਜੋੜ ਇਹ ਚੀਜ਼ ਹੋਣ ਤੋਂ ਪਹਿਲਾਂ ਮੈਂ ਬੜੀਆਂ ਮਿੰਨਤਾਂ ਕੀਤੀਆਂ ਵੀ ਆਪਾਂ ਕਿਤੇ ਬਹਿ ਕੇ ਗੱਲ ਕਰ ਲਈਏ, ਕਿਤੇ ਆਪਾਂ ਕੁਛ ਕਰ ਲੈ ਸਕੀਏ, ਪਰ ਮੈਨੂੰ ਉਹਨਾਂ ਨੇ ਉਸ ਮੁਤਾਬਕ ਨਹੀਂ ਸਮਝਿਆ, ਆਪਣੇ ਕੱਦ ਦੇ ਮੁਤਾਬਕ ਉਹਨਾਂ ਨੇ ਮੈਨੂੰ ਨਹੀਂ ਸਮਝਿਆ ਵੀ ਇਹ ਕੋਈ ਅਸੀਂ ਇਹਦੇ ਨਾਲ ਗੱਲ ਕਰੀਏ। ਤੇ ਉਹ ਹੁਣ ਮੇਰੇ ਹੱਥ ਤੋਂ ਗੱਲ ਆ ਜਿਹੜੀ, ਜਦੋਂ ਮੈਂ ਰੋਜ਼ ਛੇ ਮਹੀਨੇ ਮੈਂ ਕਹਿੰਦਾ ਰਿਹਾ, ਛੇ ਮਹੀਨੇ ਮੈਂ ਕਹਿੰਦਾ ਰਿਹਾ ਰੱਬ ਦੇ ਵਾਸਤੇ ਜਿੱਥੇ ਮੈਨੂੰ ਬੁਲਾਉਂਗੇ ਮੈਂ ਨੰਬੇ ਨੰਗੇ ਪੈਰ ਆ ਜਾਂਦਾ, ਕੋਈ ਸੁਨੇਹਾ ਭੇਜੋ, ਪਰ ਮੈਨੂੰ ਕਿਸੇ ਵੱਲੋਂ ਕੋਈ ਸੰਪਰਕ ਨਹੀਂ ਹੋਇਆ, ਕੋਈ ਗੱਲ ਨਹੀਂ ਹੋਈ। ਤੇ ਮੇਰੇ ਵੱਲੋਂ ਮੇਰੇ ਹੱਥ 'ਚ ਤਾਂ ਹੁਣ ਇਹ ਗੱਲ ਤੁਹਾਨੂੰ ਸਮਝਦੇ ਹੋ ਤੁਸੀਂ, ਜਦੋਂ ਉਹਨਾਂ ਨੇ ਮੇਰੇ ਨਾਲ ਮੈਨੂੰ ਸਮਝਿਆ ਹੀ ਨਹੀਂ ਇਸ ਜੋਗਾ, ਤੇ ਹੁਣ ਉਹਨਾਂ ਦਾ ਸੁਪਰੀਮ ਕੋਰਟ ਆ ਜਿਹੜਾ ਉਹ ਮੋਨੀਟਰ ਕਰ ਰਹੇ ਆ।
तो इसका हल निकलेगा कैसे? किसान क्या ऐसे ही बैठे रहेंगे, सरकार कोई बातचीत नहीं करेगी?
ਨਹੀਂ ਜੀ ਨਹੀਂ, ਸੁਪਰੀਮ ਕੋਰਟ ਆਫ ਇੰਡੀਆ ਮੈਂ ਤੁਹਾਨੂੰ ਜਿਵੇਂ ਕਹਿ ਰਿਹਾ ਵੀ ਉਹ ਗੱਲ ਕਰ ਰਿਹਾ, ਉਹਦਾ ਉਹਦਾ ਤਾਂ ਹੁਕਮ ਆ, ਚਾਹੇ ਕੋਈ ਸਰਕਾਰ ਹੋਵੇ, ਜੇ ਉਹਨਾਂ ਜੋ ਹੁਕਮ ਦੇਣਗੇ ਉਹ ਸਾਰੇ ਸਰਕਾਰਾਂ ਨੂੰ ਮੰਨਣਾ ਪੈਂਦਾ ਤੇ ਮੰਨਣਗੀਆਂ। ਦੇਖੋ ਜੀ, ਸਾਰੇ ਹੀ ਬਹੁਤ ਚਿੰਤਤ ਨੇ। ਅੱਜ ਇੱਕ ਸੌ ਗਿਆਰਾਂ ਜਾਣੇ ਹੋਰ ਆ ਜਿਹੜੇ ਉਹ ਵੀ ਭੁੱਖ ਹੜਤਾਲ ਤੇ ਬਹਿ ਗਏ ਨੇ ਤੇ ਲਗਾਤਾਰ ਸੁਪਰੀਮ ਕੋਰਟ ਅੱਜ ਵੀ ਹੀਅਰਿੰਗ ਸੀਗੀ, ਲਗਾਤਾਰ ਸੁਪਰੀਮ ਕੋਰਟ ਜਦ ਇਹਦੇ ਵਿੱਚ ਆ ਗਿਆ ਉਦੋਂ ਉੱਤੇ ਤਾਂ ਗੱਲ ਕੋਈ ਰਹਿ ਨਹੀਂ ਗਈ। ਸਿੱਧਾ ਮੋਨੀਟਰ ਉਹਨਾਂ ਦੀ ਹੈਲਥ ਡੱਲੇਵਾਲ ਸਾਹਿਬ ਦੀ ਰੋਜ਼ ਦੀ ਰੋਜ਼ ਦੀ ਰਿਪੋਰਟ, ਉਹਨਾਂ ਦੇ ਬਲੱਡ ਪ੍ਰੈਸ਼ਰ ਦੀ ਹੋਵੇ, ਉਹਨਾਂ ਦੇ ਹੋਰ ਹੋਵੇ, ਰੋਜ਼ ਦੀ ਰਿਪੋਰਟ ਆ ਜਿਹੜਾ ਉਹ ਸੁਪਰੀਮ ਕੋਰਟ ਆਫ ਇੰਡੀਆ ਲੈ ਰਿਹਾ ਤੇ ਉਹਨਾਂ ਦੇ ਹੁਕਮਾਂ ਮੁਤਾਬਕ ਜਿਹੜੀਆਂ ਸਰਕਾਰਾਂ ਕੰਮ ਕਰ ਰਹੀਆਂ ਏ। ਹੁਣ ਇਹਦੇ ਵਿੱਚ ਦਖਲ ਆ ਜਿਹੜਾ ਉਹ ਸੁਪਰੀਮ ਕੋਰਟ ਕੀ ਲੈਂਦਾ ਏ, ਕੀ ਹੁਕਮ ਕਰਦਾ ਏ, ਉਹ ਸਾਰੀਆਂ ਗੱਲਾਂ ਏ ਜਿਹੜੀਆਂ ਨਾਲ ਦੀ ਨਾਲ ਜਿਹੜੀ ਸੁਪਰੀਮ ਕੋਰਟ ਨੇ ਕਮੇਟੀ ਵੀ ਬਣਾਈ ਹੋਈ ਆ ਉਹ ਵੀ ਕੰਮ ਉਹਨਾਂ ਨੂੰ ਮਿਲ ਕੇ ਆਈ ਆ। ਉਹਨਾਂ ਨੂੰ ਉੱਥੇ ਜਿੱਥੇ ਉਹ ਪਏ ਨੇ ਉੱਥੇ ਮਿਲ ਕੇ ਆ ਕੇ ਫਿਰ ਉਹਨਾਂ ਨੇ ਪੰਚਕੂਲੇ 'ਚ ਮੀਟਿੰਗ ਕੀਤੀ ਆ, ਉਹ ਵੀ ਆਪਣੀ ਰਿਪੋਰਟ ਕਰ ਰਹੀ ਆ। ਤੇ ਇਸ ਕਰਕੇ ਬੜੇ ਗੰਭੀਰ ਜਿਹੜੀਆਂ ਚੀਜ਼ਾਂ ਏ ਉਹਦੇ ਨਾਲ ਇਹਨੂੰ ਦੇਖਿਆ ਜਾ ਰਿਹਾ ਏ। ਮੈਂ ਤਾਂ ਆਪ ਇੱਕ ਪੰਜਾਬੀ ਹਾਂ, ਆਪ ਇੱਕ ਕਿਸਾਨ। ਮੈਂ ਤਾਂ ਬਹੁਤ ਪਹਿਲਾਂ ਹੱਥ ਜੋੜ ਜੋੜ, ਇਹ ਚੀਜ਼ ਹੋਣ ਤੋਂ ਪਹਿਲਾਂ ਮੈਂ ਬੜੀਆਂ ਮਿੰਨਤਾਂ ਕੀਤੀਆਂ ਵੀ ਆਪਾਂ ਕਿਤੇ ਬਹਿ ਕੇ ਗੱਲ ਕਰ ਲਈਏ, ਕਿਤੇ ਆਪਾਂ ਕੁਝ ਕਰ ਲੈ ਸਕ ਲਈਏ, ਪਰ ਮੈਨੂੰ ਉਹਨਾਂ ਨੇ ਉਸ ਮੁਤਾਬਕ ਨਹੀਂ ਸਮਝਿਆ, ਆਪਣੇ ਕੱਦ ਦੇ ਮੁਤਾਬਕ ਉਹਨਾਂ ਨੇ ਮੈਨੂੰ ਨਹੀਂ ਸਮਝਿਆ ਵੀ ਇਹ ਕੋਈ ਅਸੀਂ ਇਹਦੇ ਨਾਲ ਗੱਲ ਕਰੀਏ। ਤੇ ਉਹ ਹੁਣ ਮੇਰੇ ਹੱਥ ਤੋਂ ਗੱਲ ਆ ਜਿਹੜੀ, ਜਦੋਂ ਮੈਂ ਰੋਜ਼ ਛੇ ਮਹੀਨੇ ਮੈਂ ਕਹਿੰਦਾ ਰਿਹਾ, ਛੇ ਮਹੀਨੇ ਮੈਂ ਕਹਿੰਦਾ ਰਿਹਾ, ਰੱਬ ਦੇ ਵਾਸਤੇ ਜਿੱਥੇ ਮੈਨੂੰ ਬੁਲਾਉਂਗੇ ਮੈਂ ਨੰਬੇ ਨੰਗੇ ਪੈਰ ਆ ਜਾਂਦਾ, ਕੋਈ ਸੁਨੇਹਾ ਭੇਜੋ, ਪਰ ਮੈਨੂੰ ਕਿਸੇ ਵੱਲੋਂ ਕੋਈ ਸੰਪਰਕ ਨਹੀਂ ਹੋਇਆ, ਕੋਈ ਗੱਲ ਨਹੀਂ ਹੋਈ। ਤੇ ਮੇਰੇ ਵੱਲੋਂ ਮੇਰੇ ਹੱਥ 'ਚ ਤਾਂ ਹੁਣ ਇਹ ਗੱਲ ਤੁਹਾਨੂੰ ਸਮਝਦੇ ਹੋ ਤੁਸੀਂ, ਜਦੋਂ ਉਹਨਾਂ ਨੇ ਮੇਰੇ ਨਾਲ ਮੈਨੂੰ ਸਮਝਿਆ ਹੀ ਨਹੀਂ ਇਸ ਜੋਗਾ, ਤੇ ਹੁਣ ਉਹਨਾਂ ਦਾ ਸੁਪਰੀਮ ਕੋਰਟ ਆ ਜਿਹੜਾ ਉਹ ਮੋਨੀਟਰ ਕਰ ਰਿਹਾ।
तो इसका हल निकलेगा कैसे? किसान क्या ऐसे ही बैठे रहेंगे, सरकार कोई बातचीत नहीं करेगी?
ਨਹੀਂ ਜੀ ਨਹੀਂ, ਸੁਪਰੀਮ ਕੋਰਟ ਆਫ ਇੰਡੀਆ ਮੈਂ ਤੁਹਾਨੂੰ ਜਿਵੇਂ ਕਹਿ ਰਿਹਾ ਵੀ ਉਹ ਗੱਲ ਕਰ ਰਿਹਾ, ਉਹਦਾ ਉਹਦਾ ਤਾਂ ਹੁਕਮ ਆ, ਚਾਹੇ ਕੋਈ ਸਰਕਾਰ ਹੋਵੇ, ਜੇ ਉਹਨਾਂ ਜੋ ਹੁਕਮ ਦੇਣਗੇ ਉਹ ਸਾਰੇ ਸਰਕਾਰਾਂ ਨੂੰ ਮੰਨਣਾ ਪੈਂਦਾ ਤੇ ਮੰਨਣਗੀਆਂ।